ਮੌਨ ਵਾਲੇ ਕਿਸਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਦੀ ਮਾਨ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ ਦਰਅਸਲ 220 ਦੇ ਅੰਦੋਲਨ ਦੌਰਾਨ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਪੀੜਤ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦਿੱਤਾ ਜਾਵੇਗਾ ਤੇ ਅੱਜ ਪੰਜਾਬ ਦੀ ਮਾਨ ਸਰਕਾਰੋਂ ਵਾਅਦਾ ਪੂਰਾ ਕਰਦੀ ਨਜ਼ਰ ਆਈ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਪਰ ਆਜ ਦੇ ਵੱਲੋਂ ਸੱਤ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਤੇ ਵਾਅਦਾ ਕੀਤਾ ਗਿਆ ਹੈ ਕਿ ਬਾਕੀ ਰਹਿੰਦੇ ਪਰਿਵਾਰਾਂ ਨੂੰ ਵੀ ਜਲਦ ਹੀ ਨੌਕਰੀਆਂ ਦਿੱਤੀਆਂ ਜਾਣਗੀਆਂ ਇਹਦੇ ਕਿਸ ਤਰ੍ਹਾਂ ਦੇ ਬਿਲਕੁਲ ਜਿਹੜੇ ਆਪਾਂ ਸਾਰੇ ਦੇਖਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੇ ਕਿਸਾਨੀ ਨੂੰ ਲੈ ਕੇ ਜਿਹੜੇ ਭਾਜ ਭਾਜੀ ਕੇਂਦਰ ਸਰਕਾਰ ਨੇ ਜਿਹੜੇ ਉਸ ਟਾਈਮ ਲੈ ਕੇ ਆਏ ਸੀਗੇ ਉਹਦੇ ਖਿਲਾਫ ਜਿਹੜਾ ਕਿਸਾਨੀ ਸੰਘਰਸ਼ ਚੱਲਦਾ ਰਿਹਾ ਸੋ ਉਹਦੇ ਵਿੱਚ ਜਿਹੜੇ ਸਾਡੇ ਸੈਂਕੜੇ ਕਿਸਾਨ ਸੀ ਜਿਹੜੇ ਉਹ ਹਾਦਸਾ ਪਾਗੀ ਸੀਗੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਮਾਲੀ ਮਦਦ ਜਾਂ ਉਹਨਾਂ ਨੂੰ ਜਿਹੜੀ ਇੱਕ ਨੌਕਰੀ ਹੈ ਜਿਹੜਾ ਰੋਜ਼ਗਾਰ ਆ ਜਿਹੜਾ ਦੇਣ ਦਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਟਾਈਮ ਟੂ ਟਾਈਮ ਜਿਹੜਾ ਦਿੱਤਾ ਜਾ ਰਿਹਾ ਹੈ ਸੋ ਜਿਹੜੇ ਪੈਂਡਿੰਗ ਕੇਸ ਸੀਗੇ ਅੱਜ ਮੇਰੇ ਹਲਕੇ ਦੇ ਜਿਹੜੇ ਤਕਰੀਬਨ 8 ਕੇਸ ਸੀਗੇ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਿਹੜੀ ਡੈਥ ਹੋ ਗਈ ਹੈ ਤੇ ਉਹਦਾ ਦੁਬਾਰਾ ਕੇਸ ਜਿਹੜਾ ਬਣਨਾ ਤੇ ਅੱਜ 7 ਜਣਿਆਂ ਨੂੰ ਜਿਹੜਾ ਅਸੀਂ ਜਿਹੜੇ ਉਹਨਾਂ ਨੂੰ ਲੈਟਰ ਜਿਹੜੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਨੇ ਸੋ ਜਿਨ੍ਹਾਂ ਨੂੰ ਵਰਕ-ਵਕ ਜਿਹੜੇ ਵਿਭਾਗਾਂ ਦੇ ਵਿੱਚ ਕੋਈ ਬਤੌਰ ਸੇਵਾਦਾਰ ਜਾਂ ਬੇਲਦਾਰ ਜਿਹੜੀ ਦਰਜਾ 4 ਦੀਆਂ ਜਿਹੜੀਆਂ ਪੋਸਟਾਂ ਨੇ ਅੱਜ ਉਹਨਾਂ ਨੂੰ ਜਿਹੜੇ ਉਹਨਾਂ ਦੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਗਏ ਆ ਇੱਕ ਕੀ ਰੈਗੂਲਰ 베ਸ ਤੇ ਰੱਖੇਗੇ ਨੇ ਜਾਂ ਕੰਟਰੈਕਟ 베ਸ ਤੇ ਨੇ ਕਾਦੋ ਕਿ ਇਹ ਰੈਗੂਲਰ ਨੇ ਗਵਰਨਮੈਂਟ ਜਿਹੜੀਆਂ ਨੌਕਰੀਆਂ ਨੇ ਔਰ ਇਹ ਇਹਨਾਂ ਦਾ ਪ੍ਰੋਵੀਸ਼ਨਲ ਪੀਰੀਅਡ ਆ ਪ੍ਰੋਪਰ ਜਿਹੜਾ ਟਾਈਮ ਤੋਂ ਜਿਹੜਾ ਲੱਗੇਗਾ ਸੋ ਇਹ ਸਾਰੇ ਉਹਨਾਂ ਨੂੰ ਕਿਉਂਕਿ ਜਿਹੜੀਆਂ ਉਹ ਸ਼ਾਤਾਂ ਦਿੱਤਾ ਸੀਗੀਆਂ ਜਿਨ੍ਹਾਂ ਨੇ ਆਪਣੇ ਲੋਕਾਂ ਲਈ ਕਿਸਾਨੀ ਲਈ ਜਿਹੜੀਆਂ ਸ਼ਾਤਾਂ ਪਾਈਆਂ ਨੇ ਉਹ ਬਹੁਤ ਵੱਡੀਆਂ ਸੀਗੀਆਂ ਸੋ ਉਹਨਾਂ ਨੂੰ ਨਹੀਂ ਅਸੀਂ ਜਿਹੜਾ ਅਨ ਦੇਖਿਆ ਜਾ ਪਹਲਾਇਆ ਜਾ ਸਕਦਾ ਪਰ ਇੱਕ ਜਿਹੜੀ ਛੋਟੀ ਜੀ ਕੋਸ਼ਿਸ਼ ਹੈ ਕਿ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਜਿਹੜੀ ਕੋਈ مالی ਮਦਦ ਜਾਂ ਉਹਨਾਂ ਨੂੰ ਇੱਕ ਰੋਜ਼ਗਾਰ ਦਾ ਇੱਕ ਜ਼ਰੀਆ ਮਿਲ ਗਿਆ ਕਿ ਉਹ ਆਪਣੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਆ ਜਿਹੜਾ ਕਰ ਸਕਦੇ ਨੇ ਸੋ ਅੱਗੇ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਵੀ ਕੋਈ ਅੱਗੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਗੀ ਸੋ ਅਸੀਂ ਹਮੇਸ਼ਾ ਜਿਹੜਾ ਇਹਨਾਂ ਦਾ ਸਾਥ ਦੇਵਾਂਗੇ ਇਹਨਾਂ ਦੇ ਨਾਲ ਰਾਂਗੇ ਤੇ ਜਿਹੜੇ ਕੁਝ ਜਿਹੜੇ ਪੈਂਡਿੰਗ ਜਿਹੜੇ ਕੇਸ ਆਏਗੇ ਨੇ ਜਿਹੜੇ ਕਿ ਮੈਨੂੰ ਪਹਿਲਾਂ ਕਿਸਾਨ ਜਥੇ ਬੰਦੀਆਂ ਵੀ ਮਿਲੀਆਂ ਸੀ ਤੇ ਅੱਜ ਵੀ ਜਿਹੜੇ ਉਹ ਸਾਥੀ ਆਏ ਆ ਸੋ ਜਿਹੜੇ ਰਹਿ ਗਏ ਨੇ ਪੈਂਡਿੰਗ ਉਹਨਾਂ ਨੂੰ ਵੀ ਬੜੀ ਜਲਦੀ ਅਸੀਂ ਜਿਹੜੀ ਉਹਨੂੰ ਜਿਹੜੀ ਬੜੀ ਜਲਦੀ ਉਹਨਾਂ ਨੂੰ ਜਿਹੜਾ ਕਾਰਵਾਈ ਪੂਰੀ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜੇ ਜੋਇਨ ਕਰ ਦੇਵਾਂਗੇ ਕਿੰਨੀਆਂ ਐਪਲੀਕੇਸ਼ਨ ਜਿਹੜੇ ਹਲੇ ਪੈਂਡਿੰਗ ਨੇ ਕਿੰਨੇ ਟੋਟਲ ਜਿਹੜੇ ਕੇਸ ਆਏ ਤਕਰੀਬਨ ਜਿਹੜੀਆਂ ਸਾਡੇ ਅਕੋਰਡਿੰਗ ਜਿਹੜੀਆਂ ਤਕਰੀਬਨ 15 ਤੋਂ 16 ਹੈਗੀਆਂ ਨੇ ਬਾਕੀ ਕੁਝ ਜਿਹੜੀਆਂ ਹੋਰ ਜਿਹੜੀ ਜੋ ਜਿਹੜੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਲਿਸਟ ਆਈ ਹੈ ਸੋ ਉਹਨਾਂ ਦੇ ਉੱਤੇ ਜਿਹੜਾ ਪ੍ਰੋਪਰ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੋ ਰਹੀ ਹੈ ਸੋ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜੀ ਐਪਲੀਕੇਸ਼ਨ ਦਨ ਹੋ ਸਕਦਾ ਉਹ ਵੱਧ ਵੀ ਸਕਦੀ ਕੀ ਕਰ ਲ ਤੂੰ ਇਹ ਜੁਆਇਨ ਕਰ ਲਵੇਂ ਹਾਂ ਅਥੇ ਨੌਕਰੀਆਂ ਮਿਲਣ ਤੋਂ ਬਾਅਦ ਕਿਸਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਵਿਧਾਇਕਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਕਿਸਾਨੀ ਅੰਦੋਲਨਾਂ ਤੋਂ ਕੌਣ ਤੁਹਾਡਾ ਸ਼ਹੀਦ ਹੋਇਆ ਸੀ? ਕਿਸਾਨੀ ਅੰਦੋਲਨਾਂ ਮੇਰੇ ਪੁੱਛਾਈ ਸੀ। ਕੀ ਕਹਿਣਾ ਜਿਹੜੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜਿਹੜੇ ਕਿਸਾਨੀ ਅੰਦੋਲਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਕਾਰੀ ਨੌਕਰੀ ਦਿੱਤੇ ਐ। ਇਹ ਨੌਕਰੀ ਮਿਲੀ ਹੈ ਕੀ ਕਹਿਣਾ? ਹਾਂ ਜੀ ਇਹਦੇ ਵਿੱਚ ਪੰਜਾਬ ਸਰਕਾਰ ਦਾ ਸੀ ਭਗਤ ਮਾਨ ਜੀ ਦਾ ਸਾਡੇ ਐਮਐਲਏ ਨਿਰਿੰਦਰ ਗੌਰ ਫਰਾਜ਼ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ। ਇਹਨਾਂ ਨੇ ਬਹੁਤ ਮਿਹਨਤ ਸਰਕਾ ਬਹੁਤ ਮਿਹਨਤ ਸਰਕਾ ਜਿਹੜੇ ਇਸ ਸਾਨੀਆਂ ਦੋਨਾਂ ਚੀਜ਼ ਹੋ ਗਈ ਪਰਵਾਰ ਉਨ੍ਹਾਂ ਦੀ ਬਾਪੜ ਕੇ ਪੰਜਾਬ ਸਰਕਾਰ ਨੇ ਤੇ ਉਨ੍ਹਾਂ ਦੀ ਆਰਥਿਕ ਤੌਰ ਤੇ ਤੇ ਬਾਕੀ ਨੌਕਰੀਆਂ ਸੰਬੰਧੀ ਬਹੁਤ ਪੂਰੀ ਮਦਦ ਕੀਤੀ ਹੈ ਅਸੀਂ ਆਪਣੇ ਨਿਰੰਦਰ ਕੌਰ ਭਰਾ ਜੀ ਦਾ तहे ਦਿਲੋਂ ਧੰਨਵਾਦ ਕਰਦੇ ਆਂ ਇਹ ਉਮੀਦ ਸੀਗੀ ਸਾਨੂੰ ਕਿ ਨੌਕਰੀ ਮਿਲ ਜੂਗੀ ਜਿਸ ਤਰ੍ਹਾਂ ਸਾਡੀ ਪੂਰੀ ਉਮੀਦ ਸੀ ਨਿਰੰਦਰ ਕੌਰ ਭਰਾ ਜੀ ਤੇ ਮੈਡਮ ਜੀ ਤੇ ਸਾਡੀ ਭੈਣ ਤੇ ਸਾਡੇ ਤੇ ਪੂਰੀ ਉਮੀਦ ਸੀ ਪੂਰੀ ਆਸ ਸੀ ਕਿ ਉਹ ਸਾਡੀ ਆਸਾਂ ਤੇ ਅੱਜ ਪੂਰਾ ਹੋਈਆਂ ਠੀਕ ਹਾਂ ਬਹਿਰੋਲ ਕੀ ਨਾਮ ਹੈ ਜੀ ਜਿਸ ਵੀ ਜੀ ਕੌਣ ਕਿਸਾਨੀ ਅੰਦੋਲਨ ਦਾ ਸ਼ਹੀਦ ਹੋਇਆ ਜੀ ਕੀ ਕਹਿਣਾ ਜਿਹੜਾ ਕੇਂਦ ਪੰਜਾਬ ਸਰਕਾਰ ਨੇ ਤੋਂ ਵਾਅਦਾ ਕੀਤਾ ਸੀ ਕਿ ਨੌਕਰੀਆਂ ਦੇਵਾਂਗੇ ਅੱਜ ਨੌਕਰੀ ਮਿਲੀ ਹੈ ਕੀ ਜਲਾ ਬਹੁਤ ਧੰਨਵਾਦ ਜੀ ਇਹਨਾਂ ਨੇ ਜਿਹੜਾ ਸਾਨੂੰ ਮਿਲਦੇ ਪੈਨ ਘਰ ਕਿਹਨਾਂ ਕੀ ਉਹਨਾਂ ਤੋਂ ਤੁਹਾਡੇ ਪਤੀ ਤੋਂ ਬਾਅਦ ਘਰ 'ਚ ਕੋਈ ਕਮਾਉਣ ਵਾਲਾ ਹੋਜੀ ਹੈ ਨਹੀਂ ਜੀ ਅੱਛਾ ਕਿੰਨੇ ਬੱਚੇ ਨੇ ਤੁਹਾਡੇ ਕਿੰਨੇ-ਕਿੰਨੇ ਉਮਰ ਦੇ ਨੇ ਕੀ ਕਰਦੇ ਨੇ ਯਾਰ ਬੱਚੇ ਨੇ ਅੱਛਾ ਜੀ ਅੱਛਾ ਜੀ ਸਾਰੇ ਛੋਟੇ ਨੇ ਹਾਲੇ ਕਿਹੜੇ ਡਿਪਾਰਟਮੈਂਟ ਤੋਂ ਤੁਹਾਨੂੰ ਨੌਕਰੀ ਮਿਲੀ ਹੈ ਇਹੜੇ ਵਿਭਾਗ ਵਿੱਚ ਲਾਇਆ ਗਿਆ ਅਰੇ ਕਿਸੇ ਨੂੰ ਪਤਾ ਨਹੀਂ ਕਿ ਕਹਿੰਦੇ ਖੇਤੀਬਾੜੀ ਮੈਚ ਵਿੱਚ ਜਾਓ ਉਹ ਦੱਸੋ ਅੱਛਾ ਜੀ ਕੀ ਕਹਿਣਾ ਚਾਹੁੰਦੇ ਹੋ ਮੁੱਖ ਮੰਤਰੀ ਦਾ ਕੀ ਧੰਨਵਾਦ ਜੀ ਜਾਨੇ उम्मीद सी थानू की कुछ हो जागा क्योंकि पहले भी सरकार वादे कर दी पुरानी सरकार पर पूरी से चढ़ा